ਇਹ ਵੀਡੀਓ ਵੀ ਬਹੁਤ ਹੀ ਜ਼ਰੂਰੀ ਹੈ, ਸਾਡੀ ਸਿਹਤ ਨਾਲ ਬੜੀ ਡੂੰਘੀ ਜਾਣਕਾਰੀ ਰੱਖਦੀ ਹੈ। ਮੈਂ ਆਸ ਕਰਦਾ ਕਿ ਜਿਹੜੇ ਜਿਹੜੇ ਲੋਕ ਸੇਬ ਖਾਂਦੇ ਨੇ, ਤੇ ਤੁਸੀਂ ਵੇਖਿਆ ਹੋਣਾ ਕਿ ਜਿਹੜੇ ਲੋਕ ਸੇਬ ਖਾਂਦੇ ਨੇ, ਕਈ ਵਾਰਾਂ ਤਾਂ ਕਈ ਸਿੱਧੇ ਹੀ ਖਾ ਲੈਂਦੇ ਨੇ, ਉਹਨੂੰ ਧੋਤਾ ਤੇ ਧੋ ਕੇ ਖਾ ਲਿਆ ਛਿੱਲੜਾਂ ਸਮੇਤ। ਤੇ ਕਈ ਲੋਕ ਕੀ ਕਰਦੇ ਨੇ, ਸੇਬ ਨੂੰ ਧੋ ਲੈਂਦੇ ਨੇ, ਧੋਣ ਤੋਂ ਬਾਅਦ ਉਹਨੂੰ ਉਹਦੀ ਛਿੱਲੜ ਲਾਹ ਕੇ ਖਾਂਦੇ ਨੇ। ਕੀ ਇਹਦੇ ਵਿੱਚ ਕੀ ਸਾਨੂੰ ਛਿੱਲੜ ਲਾਹ ਕੇ ਖਾਣੀ ਚਾਹੀਦੀ, ਕੀ ਸਾਨੂੰ ਛਿੱਲੜ ਸਮੇਤ ਖਾਣਾ ਚਾਹੀਦਾ? ਇਹ ਸਾਡੇ ਸਿਹਤ ਲਈ ਇੱਕ ਬੜਾ ਜ਼ਰੂਰੀ ਜਿਹਾ ਸਵਾਲ ਹੋਣਾ ਚਾਹੀਦਾ, ਕਿਉਂਕਿ ਜੇ ਸਾਨੂੰ ਇਹਨਾਂ ਸਵਾਲਾਂ ਦੇ ਜਵਾਬ ਹੀ ਨਹੀਂ ਪਤਾ ਤੇ ਫਿਰ ਸਾਡੀ ਜ਼ਿੰਦਗੀ 'ਚ ਆਉਣ ਦਾ ਤੇ ਸਾਡੇ ਫਲ ਫਰੂਟ ਖਾਣ ਦਾ ਕੀ ਫਾਇਦਾ, ਸਾਨੂੰ ਸੇਬ ਖਾਣ ਦਾ ਕੀ ਫਾਇਦਾ? ਤੇ ਜੇ ਸਾਨੂੰ ਕੋਈ ਪੁੱਛ ਲੈਂਦਾ ਕਿ ਵੀ ਜਿਹੜਾ ਸੇਬ ਵਾ ਛਿਲਕਾ ਲਾਹ ਕੇ ਖਾਣਾ ਚਾਹੀਦਾ ਕਿ ਜਾਂ ਛਿਲਕੇ ਸਮੇਤ ਖਾਣਾ ਚਾਹੀਦਾ, ਤੇ ਫਿਰ ਸਾਡਾ ਜਵਾਬ ਜਿਹੜਾ ਵਾ ਉਹ ਕੋਈ ਤਰਕ ਸੰਗਤ ਹੋਣਾ ਚਾਹੀਦਾ, ਮੈਡੀਕਲ ਲਾਈਨ ਦੇ ਮੁਤਾਬਕ ਹੋਣਾ ਚਾਹੀਦਾ, ਤਾਂ ਕਿ ਸਾਨੂੰ ਪਤਾ ਹੋਵੇ ਕਿ ਇਹਦਾ ਦੋਨਾਂ ਚੀਜ਼ਾਂ 'ਚ ਕਿਹੜੀ ਚੀਜ਼ ਸਹੀ ਆ ਤੇ ਕਿਹੜੀ ਚੀਜ਼ ਗਲਤ ਆ। ਤੇ ਆਪਾਂ ਆਓ ਇਸ ਵਿਸ਼ੇ ਵੱਲ ਵਧੀਏ, ਫਿਰ ਆਪਣੇ ਜੇ ਸਾਨੂੰ ਕੋਈ ਪੁੱਛਦਾ ਤੇ ਆਪਾਂ ਉਹਦੇ ਜਵਾਬ ਦੇਣ ਯੋਗ ਬਣੀਏ। ਤੁਸੀਂ ਸਭ ਜਾਣਦੇ ਹੋ ਕਿ ਜਿਹੜਾ ਸੇਬ ਵਾ, ਇਹਦੇ ਛਿਲਕੇ ਦੇ ਵਿੱਚ ਬਹੁਤ ਸਾਰੇ ਮਿਨਰਲਸ, ਫਾਈਬਰ, ਵਿਟਾਮਿਨਸ, ਜਿਵੇਂ vitamin A, vitamin C, vitamin K ਪਾਇਆ ਜਾਂਦਾ। ਨਾਲ ਦੀ ਨਾਲ ਹੀ ਜਿਹੜੇ ਇਹਦੇ ਛਿੱਲੜਾਂ ਦੇ ਵਿੱਚ ਜਿਹੜਾ ਸੇਬ ਵਾ, ਇਹਦੇ ਵਿੱਚ ਐਂਟੀਆਕਸੀਡੈਂਟ ਤੱਤ ਪਾਏ ਜਾਂਦੇ ਨੇ, ਜੋ ਸਾਡੇ ਸਰੀਰ ਨੂੰ ਬਹੁਤ ਸਾਰੀਆਂ ਬਿਮਾਰੀਆਂ ਨਾਲ ਲੜਨ ਦੇ ਵਿੱਚ ਸਹਾਇਕ ਨੇ, ਯਾਨੀ ਕਿ ਸਾਡੀ ਸਿਹਤ ਨੂੰ ਬਿਮਾਰੀਆਂ ਤੋਂ ਬਚਾਉਂਦੇ ਨੇ। ਇਹ ਤੋਂ ਇਲਾਵਾ ਇਹਦੇ ਵਿੱਚ ਇੱਕ ਬਹੁਤ ਹੀ ਜਿਹੜੇ ਛਿੱਲੜ ਨੇ ਸੇਬ ਦੇ, ਇਹ 'ਚ ਫ੍ਰੀ ਰੈਡੀਕਲਸ ਨੂੰ ਖਤਮ ਕਰਨ ਦੀ ਬੜੀ ਤਾਕਤ ਹੁੰਦੀ ਆ। ਫ੍ਰੀ ਰੈਡੀਕਲਸ ਤੋਂ ਭਾਵ ਕਿ ਉਹ ਤੱਤ ਜਿਹੜੇ ਸਾਡੇ ਖੂਨ ਦੇ ਵਿੱਚ ਜਾਂ ਸਾਡੇ ਆ ਮਸਲ ਦੇ ਵਿੱਚ ਜਾਂ ਸਾਡੇ ਸਰੀਰ 'ਚ ਪ੍ਰਵੇਸ਼ ਕਰ ਚੁੱਕੇ ਨੇ, ਜਿਹੜੇ ਬਹੁਤ ਨੁਕਸਾਨਦਾਇਕ ਨੇ, ਉਹਨਾਂ ਨੂੰ ਬਾਹਰ ਕੱਢਣ ਦੇ ਵਿੱਚ ਇਹਦਾ ਬਹੁਤ ਜ਼ਿਆਦਾ ਸਹਿਯੋਗ ਹੁੰਦਾ। ਨਾਲ ਦੀ ਨਾਲ ਹੀ ਇਹ ਸਾਡੇ ਇਹਦੇ 'ਚ ਜਿਹੜਾ ਪੋਟਾਸ਼ੀਅਮ ਹੁੰਦਾ, ਤੱਤ ਪਾਇਆ ਜਾਂਦਾ ਆ, ਉਹ ਤੱਤ ਦੇ ਨਾਲ ਸਾਡੀ ਬੋਡੀ ਨੂੰ, ਸਾਡੇ ਹਾਰਟ ਦੇ ਲਈ ਬਹੁਤ ਜ਼ਿਆਦਾ ਲਾਭਦਾਇਕ ਆ। ਅਸੀਂ ਕੀ ਕਰਦੇ ਆ ਕਿ ਜਦੋਂ ਵੀ ਸੇਬ ਖਾਂਦੇ ਆ, ਸਾਡੇ ਬਹੁਤ ਸਾਰੇ ਲੋਕ ਇਹ ਵੀ ਕਰਦੇ ਨੇ ਕਿ ਖਾ ਸੇਬ ਧੋਤਾ, ਧੋ ਕੇ ਉਹਨੂੰ ਛਿੱਲ ਕੇ ਤੇ ਬੱਚੇ ਨੂੰ ਫੜਾ ਦਿੱਤਾ। ਇਹਦਾ ਮਤਲਬ ਹੈ ਕਿ ਅਸੀਂ ਬੱਚੇ ਨੂੰ ਬਿਮਾਰੀਆਂ ਵੱਲ ਖੁਦ ਹੀ ਧੱਕ ਰਹੇ ਹਾਂ। ਜੇ ਅਸੀਂ ਚਾਹੁੰਦੇ ਹਾਂ ਕਿ ਬੱਚਾ ਸਾਡਾ ਸੇਬ ਵੀ ਖਾਵੇ, ਸਿਹਤਮੰਦ ਵੀ ਰਵੇ ਜਾਂ ਅਸੀਂ ਵੀ ਸਿਹਤਮੰਦ ਰਹੀਏ, ਤੇ ਸਾਨੂੰ apple ਨੂੰ ਜਾਂ ਸੇਬ ਨੂੰ ਚੰਗੀ ਤਰ੍ਹਾਂ ਧੋ ਕੇ, ਜਿਹਦਾ ਵੀ ਤੁਸੀਂ ਬਿਹਤਰ ਸਮਝਦੇ ਹੋ, ਧੋਣ ਤੋਂ ਬਾਅਦ ਉਹਨੂੰ ਇਸ ਤਰ੍ਹਾਂ ਹੀ ਖਾਣਾ ਚਾਹੀਦਾ, ਉਹਦੀ ਛਿੱਲੜ ਨਹੀਂ ਲਾਹੁਣੀ ਚਾਹੀਦੀ, ਕਿਉਂਕਿ ਜੇ ਅਸੀਂ ਇਦਾਂ ਖਾਵਾਂਗੇ ਤੇ ਸਾਡਾ ਹਾਰਟ ਜਿਹੜਾ ਵਾ, ਅੱਜ ਦੇਖੋ ਕਿੰਨੇ ਲੋਕਾਂ ਨੂੰ ਦਿਲ ਦੇ ਰੋਗ ਲੱਗ ਰਹੇ ਨੇ, ਕਿੰਨਿਆਂ ਲੋਕਾਂ ਨੂੰ ਪੇਟ ਦੇ ਰੋਗ ਲੱਗ ਰਹੇ ਨੇ। ਸੇਬ ਦੇ ਵਿੱਚ ਬਹੁਤ ਸਾਰੇ ਫਾਈਬਰ ਹੁੰਦੀ ਆ, ਇੱਕ ਘੁਲਣਸ਼ੀਲ, ਇੱਕ ਅਘੁਲਣਸ਼ੀਲ ਫਾਈਬਰ ਵੀ ਹੁੰਦੀ ਆ, ਜਿਹੜੀ ਸਾਡੇ ਪੇਟ ਦੀਆਂ ਬਿਮਾਰੀਆਂ ਨੂੰ, ਸਾਡੀ ਪਾਚਨ ਸ਼ਕਤੀ ਨੂੰ, ਸਾਡੇ ਕਬਜ਼ ਦੇ ਰੋਗਾਂ ਨੂੰ ਦੂਰ ਕਰਨ ਦੇ ਵਿੱਚ ਬਹੁਤ ਜ਼ਿਆਦਾ ਸਹਾਇਕ ਹੁੰਦੀ ਆ। ਤੇ ਜਦੋਂ ਅਸੀਂ ਉਹ ਤੋਂ ਛਿੱਲੜਾਂ ਹੀ ਲਾਹ ਦਿੱਤੀਆਂ, ਕਿਉਂਕਿ ਕੁਦਰਤ ਨੇ ਜੋ ਵੀ ਪੈਦਾ ਕੀਤਾ ਆ ਉਹ ਕਦੀ ਵੀ ਮਾੜਾ ਨਹੀਂ ਪੈਦਾ ਕੀਤਾ। ਜਿਵੇਂ ਇੱਕ ਮਾਂ ਜਿਹੜੀ ਆ ਰਸੋਈ 'ਚ ਖਾਣਾ ਬਣਾਉਂਦੀ ਹੋਵੇ ਨਾ, ਤੇ ਉਹ ਕਦੀ ਵੀ ਆਪਣੇ ਬੱਚਿਆਂ ਨੂੰ ਕੋਈ ਗਲਤ ਚੀਜ਼ ਨਹੀਂ ਦਿੰਦੀ। ਤੇ ਅਸੀਂ ਵੀ ਸਾਰੇ ਕੁਦਰਤ ਦੇ ਬੱਚੇ ਆ, ਤੇ ਸਾਨੂੰ ਕੁਦਰਤ ਕਿਵੇਂ ਗਲਤ ਦੇ ਸਕਦੀ? ਅਸੀਂ ਗਲਤ ਕਰ ਲਈਏ ਤੇ ਵੱਖਰੀ ਗੱਲ ਆ, ਤੇ ਜੇ ਕੋਈ ਸਾਨੂੰ ਸਮਝਾਵੇ, ਤੁਹਾਡੇ ਵਰਗਾ ਸੂਝਵਾਨ ਸੱਜਣ ਸਾਨੂੰ ਦੱਸੇ ਕਿ ਆਹ ਚੀਜ਼ ਦੇ ਆਹ ਫਾਇਦੇ ਨੇ, ਤੇ ਸਾਨੂੰ ਉਹਦਾ ਧਿਆਨ ਦੇਣਾ ਚਾਹੀਦਾ। ਸਾਨੂੰ ਛਿੱਲੜਾਂ ਲਾਹ ਲਾਹ ਕੇ ਨਹੀਂ ਸੁੱਟਣੀਆਂ ਚਾਹੀਦੀਆਂ ਕਿ ਬਹੁਤ ਸਾਰੀਆਂ ਜਿਹੜੇ ਵਾ ਕਿ ਉਹਨੂੰ ਸਾਰਾ ਆਪਾਂ ਰੱਦੀ ਹੀ ਬਣਾ ਕੇ ਆਪਣੇ ਸਰੀਰ 'ਚ ਪ੍ਰਵੇਸ਼ ਕਰ ਲਈਏ। ਦੂਸਰਾ, ਸਾਰੇ ਦੇ ਸਾਰੇ ਦਿਨ ਦੇ ਵਿੱਚ ਜਾਂ ਦੇ ਚੌਵੀ ਘੰਟਿਆਂ ਦੇ ਵਿੱਚ ਸਭ ਤੋਂ ਵਧੀਆ ਸਮਾਂ ਹੁੰਦਾ ਕਿ ਜਦੋਂ ਸੂਰਜ ਚੜ੍ਹਿਆ ਹੋਵੇ ਤੇ ਸੂਰਜ ਡੁੱਬਣ ਤੋਂ ਪਹਿਲਾਂ ਕੋਈ ਵੀ ਫਲ ਹੋਵੇ ਸਾਨੂੰ ਉਦੋਂ ਹੀ ਖਾਣਾ ਚਾਹੀਦਾ ਹੈ। ਜੇ ਅਸੀਂ ਇਸ ਸਮੇਂ 'ਚ ਖਾਂਦੇ, ਜਿਵੇਂ ਖਾਸ ਕਰਕੇ ਦੁਪਹਿਰ ਦੇ ਸਮੇਂ 'ਚ, ਆਮ ਤੌਰ ਤੇ ਬਹੁਤੇ ਭੈਣ ਭਰਾ ਦੁਪਹਿਰ ਦੇ ਸਮੇਂ 'ਚ ਹੀ ਫਲ ਫਰੂਟ ਖਾਂਦੇ ਨੇ, ਤਾਂ ਉਹ ਬਹੁਤ ਜ਼ਿਆਦਾ ਲਾਭਦਾਇਕ ਹੁੰਦਾ, ਉਹਦਾ ਸਰੀਰ ਨੂੰ ਜ਼ਿਆਦਾ ਫਾਇਦਾ ਹੁੰਦਾ। ਜੇ ਅਸੀਂ ਰਾਤ ਨੂੰ ਖਾਂਦੇ ਆ ਤੇ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਤੇ ਇਸ ਕਰਕੇ ਸਾਨੂੰ ਇਹ ਨਿੱਕੀਆਂ ਨਿੱਕੀਆਂ ਗੱਲਾਂ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ। ਨਾਲ ਦੀ ਨਾਲ ਹੀ ਜਦੋਂ ਅਸੀਂ ਸੇਬ ਖਾਣੇ ਆ, ਉਹਦੇ ਨਾਲ ਖੱਟਾ ਫਲ ਕੋਈ ਨਾ ਖਾਓ। ਜੇ ਤੁਸੀਂ ਮਿੱਠੇ ਫਲ ਖਾ ਰਹੇ ਹੋ ਤੇ ਮਿੱਠੇ ਫਲ ਹੀ ਲਵੋ। ਇਹ ਨਹੀਂ ਕਿ ਆਪਾਂ ਸੇਬ ਦੇ ਵਿੱਚ ਕੁਝ ਹੋਰ ਵੀ ਚੀਜ਼ਾਂ ਮਿਕਸ ਕਰ ਲਈਏ, ਅੰਗੂਰ ਕਰ ਲਈਏ, ਅਸੀਂ ਕੁਝ ਹੋਰ ਕਰ ਲਈਏ, ਨਾ। ਹਮੇਸ਼ਾ ਇੱਕ ਸਮੇਂ ਇੱਕ ਹੀ ਚੀਜ਼ ਖਾਣੀ ਚਾਹੀਦੀ ਆ। ਜਿਵੇਂ ਲੱਸੀ ਵੀ ਚੰਗੀ ਹੁੰਦੀ ਆ ਤੇ ਦੁੱਧ ਵੀ ਚੰਗਾ ਹੁੰਦਾ ਤੇ ਚਾਹ ਵੀ ਚੰਗੀ ਹੁੰਦੀ ਆ। ਜੇ ਅਸੀਂ ਤਿੰਨਾਂ ਨੂੰ ਮਿਕਸ ਕਰਕੇ ਇੱਕੋ ਵਾਰੀ ਖਾ ਲਵਾਂਗੇ, ਕੀ ਉਹ ਖਾਣ ਯੋਗ ਰਹਿ ਜਾਏਗੇ? ਕੀ ਉਹ ਸਾਡੀ ਸਿਹਤ ਲਈ ਲਾਭਦਾਇਕ ਹੋਊਗੀ? ਉਹ ਸਾਡੇ ਸਰੀਰ ਨੂੰ ਤੇ ਇੱਕਦਮ ਬਿਮਾਰੀ ਦਾ ਢੇਰ ਬਣਾ ਦੇਣਗੇ ਨਾ। ਅਸੀਂ ਗਰਮ ਗਰਮ ਚਾਹ ਵੀ ਪੀ ਜਾ ਰਹੇ ਹੋਈਏ, ਨਾਲ ਲੱਸੀ ਦਾ ਘੁੱਟ ਪੀ ਜਾ ਰਹੇ ਹੋਈਏ, ਨਾਲ ਦੁੱਧ ਦਾ ਘੁੱਟ ਪੀ ਜਾ ਰਹੇ ਹੋਈਏ, ਕੀ ਸਾਡਾ ਸਿਹਤ ਠੀਕ ਰਹਿ ਜਾਏਗੀ? ਫਿਰ ਤੁਹਾਡੇ ਵਰਗੇ ਭੈਣ ਭਰਾ ਕਹਿਣਗੇ ਤੇ ਮੇਰੀ ਮੌਤ ਨੂੰ ਸੱਦਾ ਦੇਣ ਵਾਲੀ ਗੱਲ ਹੈ। ਇਸੇ ਤਰ੍ਹਾਂ ਸਾਨੂੰ ਵੀ ਇਹ ਗੱਲ ਦਾ ਖਿਆਲ ਰੱਖਣਾ ਚਾਹੀਦਾ ਕਿ ਸਾਡੀ ਜਿਹੜੀ ਸਿਹਤ ਹੈ ਬਹੁਤ ਸਾਡੀ ਜ਼ਰੂਰੀ ਆ, ਤੇ ਸਾਨੂੰ ਜਦੋਂ ਵੀ ਇਹ ਕੋਈ ਚੀਜ਼ਾਂ ਖਾਣੀਆਂ ਹੋਣ, ਇਹ ਇੱਕ ਵੈਰਾਈਟੀ ਨੂੰ ਇੱਕ ਟਾਈਮ ਹੀ ਖਾ ਖਾਧਾ ਜਾਵੇ ਤਾਂ ਚੰਗੀ ਗੱਲ ਆ। ਬਥੇਰਾ ਸਮਾਂ ਹੁੰਦਾ ਚੌਵੀ ਘੰਟਿਆਂ 'ਚ, ਆਪਾਂ ਉਹਨੂੰ ਟਾਈਮ ਨੂੰ ਮੈਨੇਜਮੈਂਟ ਕਰ ਸਕਦੇ ਹਾਂ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ।